ਆ।
ਮੰਨ ਲਾ ਜੇ ਕਿਤੇ ਤੁਸੀਂ ਖਾਲੀ ਟਰਾਲੀ ਤੇ ਜਾ ਰਹੇ, ਤੁਸੀਂ ਉਹਨੂੰ ਛੋਟੇ ਹਾਰਸ ਪਾਵਰ ਬਣਾ ਲਓ, ਜੇ ਥੋੜਾ ਲੋਡ ਲੱਦਿਆ ਥੋੜਾ ਸੈਂਟਰ 'ਚ ਕਰ ਲਓ ਉਹਨੂੰ।
ਕਿਹੜੀ ਕਿਹੜੀ ਐਚ ਪੀ ਹੈਗੀ ਇਹ ਚ ਇਸ ਟਾਈਮ?
ਇਹ 'ਚ ਪੰਤਾਲੀ, ਪੰਜਾਹ ਤੇ ਸੱਠ। ਸੈਂਸਰ ਹੀ ਦੱਸ ਦਿੰਦਾ ਯਾਰ ਵੀ ਆਹ ਤੁਹਾਡਾ ਟਰੈਕਟਰ ਭਾਈ ਨਹੀਂ ਚੱਲਦਾ, ਇਹ 'ਚ ਪਾਣੀ ਆ ਗਿਆ। ਉਹ ਖੋਲ ਕੇ ਸਾਫ਼ ਕਰੋ ਤੇ ਚੱਲ ਪੈਂਦਾ ਫੇਰ ਦੁਬਾਰਾ।
ਇਹਦੇ ਸੈਂਸਰਾਂ ਦਾ ਫਾਇਦਾ ਕੀ ਕੀ ਆ? ਲੱਗੇ ਨਾਲੇ ਕਿੱਥੇ ਕਿੱਥੇ ਆ?
ਫਾਇਦਾ ਇਹਦੇ ਕੇਮ ਤੇ ਵੀ ਲੱਗਾ, ਕੇਮ ਵੀ ਲੱਗਾ, ਕਰੈਂਕ ਤੇ ਵੀ ਲੱਗਾ, ਫਿਰ ਹੋਰ ਇੰਜਨ ਤੇ ਵੀ ਲੱਗੇ।
ਕੇਮ ਸੈਂਸਰ ਵੀ ਕਾਰ ਵਾਂਗੂ ਲੱਗਾ। ਹਾਂਜੀ ਹਾਂਜੀ।
ਕੁਛ ਇਹਦਾ ਸੈਂਸਰ ਜਿਹੜਾ ਸਭ ਤੋਂ ਮੈਨੂੰ ਵਧੀਆ ਲੱਗਾ ਵੀ ਸਾਨੂੰ ਤੇ ਪਤਾ ਹੀ ਨਹੀਂ ਸੀ ਡੀਜ਼ਲ 'ਚ ਪਾਣੀ ਵੀ ਆਉਂਦਾ ਹੈਂ। ਤੇ ਉਹ ਅਸੀਂ ਦੇਖੇ ਜਦੋਂ ਕਿਤੇ ਮਾੜਾ ਮੋਟਾ ਪੰਪ 'ਚ ਹੋਣ ਪਤਾ ਲੱਗਾ ਵੀ ਪੰਪ 'ਚ ਡੀਜ਼ਲ ਪਾਣੀ ਆਉਂਦਾ, ਉਹ ਸੈਂਸਰ ਲੱਗਾ, ਟਰੈਕਟਰ ਬੰਦ ਹੋ ਜਾਂਦਾ।
ਅੱਛਾ,
ਇਹ ਨਵਾਂ ਟਰੈਕਟਰ ਆਇਆ, ਮੈਂ ਕਿਹਾ ਚੱਲ ਇਹ ਲੈ ਕੇ ਦੇਖਦੇ, ਪਰ ਇਹ ਟਰੈਕਟਰ ਸਿਰਾ ਹੀ ਹੈ।
ਆਹਾ, ਰੌਲਾ ਮਸ਼ੀਨ ਦਾ ਸੁਣਦਾ ਆ, ਟਰੈਕਟਰ ਤਾਂ ਪੂਰਾ ਆਵਾਜ਼ ਨਹੀਂ ਸੁਣਦੀ।
ਟਰੈਕਟਰ ਦੀ ਤੇ ਕਹਿਣੀ ਯਾਰ ਕਿਹੜੀ ਗੱਲ ਹੈ, ਟਰੈਕਟਰ ਦੇ ਅੱਗੇ ਵੀ ਬਥੇਰੇ ਚਲਾਏ, ਦੂਜੇ ਤੀਜੇ ਵੀ ਚਲਾਏ ਆ, ਪਰ ਇਹ ਟਰੈਕਟਰ ਦੀ ਕੋਈ ਅਲੱਗ ਹੀ ਗੱਲ ਹੈ
ਹਾਂਜੀ ਹਾਂਜੀ। ਇੱਕ ਇਹਦੇ ਉੱਪਰ ਬਟਨ ਜਦੋਂ ਮੈਂ ਚਲਾ ਕੇ ਦੇਖਿਆ ਟਰੈਕਟਰ, ਪਹਿਲਾਂ ਤਾਂ ਇੱਕ ਇਹ ਹੌਲਾ ਬਹੁਤ ਆ ਟਰੈਕਟਰ ਚਲਾਉਣ 'ਚ।
ਯਾਰ। ਜਿਹੀ ਜਰਮਨ ਦੀ ਤੁਸੀਂ B M W ਚਲਾ ਲਈ ਤੇ ਜੈ ਸਾਲਾ ਫਾਰਮ ਟਰੈਕ ਚਲਾ ਲਿਆ ਹੁਣ ਵਾਲਾ, ਆਵਾਜ਼ ਹੈ ਨਹੀਂ।
ਹਾਂਜੀ। ਕਿਹਦੀ ਆਵਾਜ਼ ਹੈ ਨਹੀਂ ਉਹ ਭੋਰਾ ਵੀ,
ਆਵਾਜ਼ ਤੇ ਤੁਸੀਂ ਭਾਵੇਂ ਫੋਨ ਜਿੱਥੇ ਮਰਜ਼ੀ ਸੁਣੀ ਜਾਓ, ਪਾਣੀ ਦੇ ਉੱਤੇ ਗਲਾਸੀ ਰੱਖਦੇ ਥੋੜੀ ਵਾਈਬ੍ਰੇਸ਼ਨ ਕਰ ਜਾਣਾ ਨੇ ਸਾਲਾ, ਜਿੱਥੇ ਨਾ ਵਾਈਬ੍ਰੇਸ਼ਨ ਹੈ ਨਹੀਂ ਕੋਈ ਵੀ।
ਉਹ ਵੀ ਹੈ ਨਹੀਂ। ਤੇ ਟਾਈਮ ਕਿੰਨਾ ਲਾਉਂਦਾ ਇਸ ਟਾਈਮ ਆਹ ਟਰਾਲੀ ਭਰਨੇ ਨੂੰ ਪੂਰੀ? ਇਹ ਹੈਗੀ ਉੱਪਰ ਛੇ ਫੁੱਟ ਕਿ ਸੱਤ ਫੁੱਟ ਉੱਤੇ?
ਇਹ ਸਵਾ ਛੇ ਫੁੱਟ ਹੈ, ਇਹਨੂੰ ਪੈਂਤੀ ਕੁ ਮਿੰਟ ਲਾਊਗਾ, ਡਿਪੈਂਡ ਹੈ ਤੁਹਾਡਾ ਨਾੜ ਕਿੱਦਾਂ ਦਾ।
ਸਵਾ ਛੇ ਫੁੱਟ ਹੈ ਇਹ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਹੈ ਤੇ ਲਓ ਜੀ, ਆਪਾਂ ਪਿੰਡ ਖੜਿਆ ਨਿਜ਼ਾਮਪੁਰ ਤੇ ਅੰਕਲ ਜੀ ਮੇਰੇ ਨਾਲ ਗੋਬਿੰਦਰ ਸਿੰਘ ਜੀ। ਅੰਕਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਮੈਂ ਕਿਹਾ ਜੀ ਮੈਂ ਵਧੀਆ ਜੀ। ਮੈਂ ਕਿਹਾ ਆਹ ਸਿਰਾ ਲਾਇਆ ਪਿਆ ਜਮਾਂ ਹੀ ਹੈ। ਟਰੈਕਟਰ ਰੌਲਾ ਮਸ਼ੀਨ ਦਾ ਸੁਣਦਾ ਆ, ਟਰੈਕਟਰ ਤਾਂ ਪੂਰਾ ਆਵਾਜ਼ ਨਹੀਂ ਸੁਣਦੀ।
ਟਰੈਕਟਰ ਦੀ ਤੇ ਕਹਿਣੀ ਯਾਰ ਕਿਹੜੀ ਗੱਲ ਹੈ, ਟਰੈਕਟਰ ਦੇ ਅੱਗੇ ਵੀ ਬਥੇਰੇ ਚਲਾਏ, ਦੂਜੇ ਤੀਜੇ ਵੀ ਚਲਾਏ ਆ, ਪਰ ਇਹ ਟਰੈਕਟਰ ਦੀ ਕੋਈ ਅਲੱਗ ਹੀ ਗੱਲ ਹੈ।
ਹਾਂਜੀ ਹਾਂਜੀ। ਹਾਂ,
ਇਦਾਂ ਦੇ ਨਾ ਤੇ ਚਲਾਇਆ ਹੀ ਆ ਕਦੀ, ਨਾ ਗਾ ਚਲਾਵਾਂਗੇ।
ਇਹ ਟਰੈਕਟਰ ਆ ਜੀ। ਹੈ ਟਰੈਕਟਰ ਹੈਗਾ ਆ ਸੱਠ ਪਚਵੰਜਾ
ਹਾਂਜੀ, ਆਹ ਟਰੈਕਟਰ ਆ ਜੀ C R T।
C R T ਹੈ।
ਹਾਂ
ਇਹ ਵੀਹ ਸਪੀਡ ਵਾਲਾ ਟਰੈਕਟਰ ਆ ਹੈ, ਟੀ ਟਵੰਟੀ ਹਿੱਸੇ ਵਾਲਾ।
ਹਾਂਜੀ ਹਾਂਜੀ।
ਤੇ ਟਰੈਕਟਰ ਪਹਿਲਾਂ ਵੀ ਤੁਸੀਂ ਫਾਰਮ ਰੱਖਿਆ ਕਿ ਨਹੀਂ, ਕਿ ਪਹਿਲਾਂ ਫੋਰਡ ਰੱਖਿਆ?
ਮੈਂ ਪਹਿਲਾਂ ਮੇਰੇ ਕੋਲ ਛੱਤੀ ਸੌ ਫੋਰ ਸੀ, ਫਿਰ ਫਾਰਮ ਟਰੱਕ ਰੱਖਿਆ, ਸੱਠ ਰੱਖਿਆ, ਸੱਠ ਪਚਵੰਜਾ ਰੱਖਿਆ, ਤੇ ਪਰ ਇਹ ਨਵਾਂ ਟਰੈਕਟਰ ਆਇਆ, ਮੈਂ ਕਿਹਾ ਚੱਲ ਇਹ ਲੈ ਕੇ ਦੇਖਦੇ, ਪਰ ਇਹ ਟਰੈਕਟਰ ਸਿਰਾ ਹੀ ਹੈ।
ਹਾਂਜੀ। ਹੂੰ ਆਹਾ,
ਉਹ ਟਰੈਕਟਰ
ਜੇ ਮੰਨ ਇਹਦੇ ਬਰੋਬਰ ਮੰਨ ਲਓ ਸੇਮ ਐਚ ਪੀ ਦਾ ਟਰੈਕਟਰ ਖੜਾ ਕਰ ਲਈਏ ਤੇ ਪਿੱਛੇ ਆਹੀ ਰੀਪਰ ਪਾ ਦਈਏ, ਕੀ ਫਰਕ ਆ ਟਰੈਕਟਰ ਟਰੈਕਟਰ ਦਾ?
ਹਾਂ ਟਰੈਕਟਰ ਦਾ ਕਹਿੰਦਾ ਮਤਲਬ ਜੇ ਮੰਨ ਲਓ ਤੁਸੀਂ ਇਹਦੇ 'ਚ ਨਹੀਂ ਖਿਚਾਈ ਨਹੀਂ ਕਰੂਗਾ।
ਹਾਂਜੀ।
ਸੱਠ ਪਚਵੰਜਾ ਵੀ ਪਾਏ ਸੀ ਪਹਿਲਾਂ ਜਿਹੜੇ ਸੁਪਰ ਮੈਕਸੀ, ਪਰ ਇਹ ਟਰੈਕਟਰ ਦੇ ਵਿੱਚ ਕੋਈ ਉਹਨਾਂ ਨੇ ਅਲੱਗ ਹੀ ਫਿੱਟ ਕੀਤਾ, ਹੁਣ ਇਹ ਨਹੀਂ ਪਤਾ ਕੀ ਫਿੱਟ ਕੀਤਾ, ਪਰ ਟਰੈਕਟਰ ਵਧੀਆ।
ਹਾਂ ਹਾਂ। ਹਾਂਜੀ ਹਾਂਜੀ। ਇਹਦੇ ਚ ਇਹ ਇਹ ਟਰੈਕਟਰ ਦੇਖ ਕੇ ਆਪਾਂ ਚੱਲ ਗਏ ਏਜੰਸੀ ਲੈਣ ਹਨਾ, ਆਪਾਂ ਦੇਖ ਕੇ ਕੀ ਲੈ ਲਿਆ ਟਰੈਕਟਰ, ਕਿ ਲੈਣਾ ਹੀ ਆਹੀ ਆ?
ਹਾਂਜੀ, ਟਰੈਕਟਰ ਯਾਰ ਮੈਂ ਟਰੈਕਟਰ ਜਿਹੜੇ ਸੀ ਆਰ ਟੀ ਇੰਜਨ ਚਲਾਏ ਹੋਏ ਆ, ਪਹਿਲਾਂ ਮੈਂ ਯੂ ਐਸ ਏ ਰਹਿੰਦਾ ਸੀ ਤੇ ਉੱਥੇ ਮੈਂ ਇਹ ਡਾਇਰੈਕਟ ਇੰਜੈਕਟਰ ਚਲਾਏ ਆ, ਤੇ ਲੋਕ ਤੇ ਕਹਿੰਦੇ ਸੀ ਨਹੀਂ ਯਾਰ ਇਹ ਕਾਮਯਾਬ ਨਹੀਂ ਹੈਗੇ, ਪਰ ਇਹਦੀ ਖਿਚਾਈ ਦੂਜੇ ਪੰਪਾਂ ਦੇ ਨਾਲੋਂ ਇਹਦੀ ਖਿਚਾਈ ਜ਼ਿਆਦੀ ਹੈ।
ਹਾਂਜੀ ਹਾਂਜੀ ਹਾਂਜੀ। ਹੂੰ
C R T direct injector ਜਿਹੜੇ ਚ ਲੱਗੇ।
ਜੇ ਆਪਾਂ ਸੇਮ ਐਚ ਪੀ ਟਰੈਕਟਰ ਖੜਾ ਕਰ ਦਈਏ ਤਾਂ ਹੂੰ ਤੇ ਸੈਂਸਰ, ਮੈਂ ਵੀਰੇ ਨਾਲ ਗੱਲ ਕਰਦਾ ਸੀ, ਵੀਰਾ ਕਹਿੰਦਾ ਯਾਰ ਇਹ ਚ ਸੈਂਸਰ ਇੰਨੇ ਕੁ ਨੇ ਕਿ ਹਰ ਜਗ੍ਹਾ ਸੈਂਸਰ ਲੱਗ ਰੱਖਿਆ ਇਹਦੇ ਚ।
ਹਾਂ ਹਾਂਜੀ, ਦੇਖੋ ਜੀ, ਨਵੀਂ ਜਨਰੇਸ਼ਨ ਆ ਗਈ ਹੈ ਤੇ ਨਵੀਂ ਟੈਕਨੋਲੋਜੀ ਆ ਗਈ ਹੈ।
ਹਾਂਜੀ। ਹੂੰ।
ਜੇ ਤੁਸੀਂ ਟੈਕਨੋਲੋਜੀ ਨਾਲ ਨਹੀਂ ਵਰਤ ਬਦਲਦੇ ਹੈਗੇ ਤੇ ਫੇਰ ਤੇ ਕੋਈ ਤੁਹਾਡਾ ਕੋਈ ਸੈਂਸ ਬਣਦੀ ਨਹੀਂ ਹੈਗੀ।
ਹਾਂਜੀ।
ਜੇ ਨਵੀਂ ਸੈਂਸ ਕੱਢੀ ਹੈ ਕੰਪਨੀ ਨੇ ਤੇ ਸਾਨੂੰ ਕਰਨੀ ਚਾਹੀਦੀ, ਉਹ ਦੇਖਣਾ ਚਾਹੀਦਾ ਵੀ ਵਾਕਿਆ ਯਾਰ ਇਹਦੇ ਸੈਂਸਰ ਲੱਗੇ ਆ, ਵੀ ਸਾਨੂੰ ਇਹਦਾ ਫਾਇਦਾ ਵੀ ਹੈ ਕੋਈ।
ਹੂੰ। ਇਹਦੇ ਸੈਂਸਰਾਂ ਦਾ ਫਾਇਦਾ ਕੀ ਕੀ ਆ? ਲੱਗੇ ਨਾਲੇ ਕਿੱਥੇ ਕਿੱਥੇ ਆ?
ਫਾਇਦਾ ਇਹਦੇ ਕੇਮ ਤੇ ਵੀ ਲੱਗਾ, ਕੇਮ ਵੀ ਲੱਗਾ, ਕਰੈਂਕ ਤੇ ਵੀ ਲੱਗਾ, ਫਿਰ ਹੋਰ ਇੰਜਨ ਤੇ ਵੀ ਲੱਗੇ।
ਕੇਮ ਸੈਂਸਰ ਵੀ ਕਾਰ ਵਾਂਗੂ ਲੱਗਾ। ਹਾਂਜੀ। ਹਾਂਜੀ।
ਕੁਛ ਇਹਦਾ ਸੈਂਸਰ ਜਿਹੜਾ ਸਭ ਤੋਂ ਮੈਨੂੰ ਵਧੀਆ ਲੱਗਾ ਵੀ ਸਾਨੂੰ ਤੇ ਪਤਾ ਹੀ ਨਹੀਂ ਸੀ ਡੀਜ਼ਲ 'ਚ ਪਾਣੀ ਵੀ ਆਉਂਦਾ ਹੈਂ।
<laughs> ਅੱਛਾ।
ਤੇ ਉਹ ਉਹੀ ਦੇਖੇ ਜਦੋਂ ਕਿਤੇ ਮਾੜਾ ਮੋਟਾ ਪੰਪ 'ਚ ਹੋਣ ਪਤਾ ਲੱਗਾ ਵੀ ਪੰਪ 'ਚ ਡੀਜ਼ਲ ਪਾਣੀ ਆਉਂਦਾ, ਉਹ ਸੈਂਸਰ ਲੱਗਾ, ਟਰੈਕਟਰ ਬੰਦ ਹੋ ਜਾਂਦਾ।
ਨਹੀਂ, ਸੈਂਸਰ ਹੀ ਦੱਸ ਦਿੰਦਾ ਆ।
ਸੈਂਸਰ ਹੀ ਦੱਸ ਦਿੰਦਾ ਯਾਰ ਵੀ ਆਹ ਤੁਹਾਡਾ ਟਰੈਕਟਰ ਭਾਈ ਨਹੀਂ ਚੱਲਦਾ, ਇਹ 'ਚ ਪਾਣੀ ਆ ਗਿਆ। ਉਹ ਖੋਲ ਕੇ ਸਾਫ਼ ਕਰੋ ਤੇ ਚੱਲ ਪੈਂਦਾ ਫੇਰ ਦੁਬਾਰਾ।
ਅੱਛਾ, ਉਹ ਚਲੋ ਇੱਕ ਆ ਟਰੈਕਟਰ ਆਪਣਾ ਬਚਾਅ ਕਰੀ ਜਾਂਦਾ।
ਆਪਣਾ ਬਚਾਅ ਆਪਣੇ ਆਪ ਹੀ ਕਰਦਾ।
ਆਹਾ। ਇੱਕ ਇਹ ਇੱਕ ਇਹਦੇ ਉੱਪਰ ਬਟਨ ਜਦੋਂ ਮੈਂ ਚਲਾ ਕੇ ਦੇਖਿਆ ਟਰੈਕਟਰ, ਪਹਿਲਾਂ ਤਾਂ ਇੱਕ ਇਹ ਹੌਲਾ ਬਹੁਤ ਆ ਟਰੈਕਟਰ ਚਲਾਉਣ 'ਚ।
ਹਾਂਜੀ ਯਾਰ, ਜਿਹੀ ਜਰਮਨ ਦੀ ਤੁਸੀਂ B M W ਚਲਾ ਲਈ ਤੇ ਜੈ ਸਾਲਾ Farmtrac ਚਲਾ ਲਿਆ ਹੁਣ ਵਾਲਾ, ਪੁਰਾਣੇ ਦਾ ਨਹੀਂ ਮੈਨੂੰ ਪਤਾ ਵੀ ਉਹ ਕਿੱਦਾਂ ਚੱਲਦਾ ਸੀ, ਪਰ ਇਹ ਇਹ 'ਚ ਫਰਕ ਹੈ।
ਹਾਂਜੀ। ਨਹੀਂ ਭਰਾ, ਮੈਂ ਵਾਕਈ ਪੁਰਾਣੇ ਇਦਾਂ ਨਹੀਂ ਚੱਲਦੇ ਜੀ।
ਹਾਂ, ਨਹੀਂ ਚੱਲਦੇ ਜਿੱਦਾਂ ਇਹ ਚੱਲਦਾ, ਕਟਾਈ ਇਹਦੀ ਇਹ ਜਿੱਦਾਂ ਦੀ ਹੈ ਜਾਂ ਮੰਨ ਲਓ ਇਹਦੀ ਰਨਿੰਗ ਜਿੱਦਾਂ ਦੀ ਹੈਗੀ ਹੈ।
ਹਾਂਜੀ। ਇੱਕ ਇਹਦੀ ਆਵਾਜ਼ ਹੈ ਨਹੀਂ ਉਹ ਭੋਰਾ ਵੀ,
ਆਵਾਜ਼ ਹੈ ਨਹੀਂ। ਆਵਾਜ਼ ਤੇ ਤੁਸੀਂ ਭਾਵੇਂ ਫੋਨ ਜਿੱਥੇ ਮਰਜ਼ੀ ਸੁਣੀ ਜਾਓ, ਪਾਣੀ ਦੇ ਉੱਤੇ ਗਲਾਸੀ ਰੱਖਦੇ ਥੋੜ੍ਹੀ ਵਾਈਬ੍ਰੇਸ਼ਨ ਕਰ ਜਾਣਾ ਇਹਨੇ ਸਾਲਾ ਜਿੱਥੇ ਨਾ ਵਾਈਬ੍ਰੇਸ਼ਨ ਹੈ ਨਹੀਂ ਕੋਈ ਵੀ ਇਹਦੀ।
ਉਹ ਵੀ ਹੈ ਨਹੀਂ। ਇਹ ਇਹਦੇ 'ਚ ਇੱਕ ਤਾਂ ਹੈਗਾ ਤਾਂ ਸੱਠ ਐਚ ਪੀ ਆ, ਪਰ ਵਿੱਚ ਪਰ ਵਿੱਚ ਹੋਰ ਵੀ ਹੈਗੇ ਸਿਸਟਮ ਇਹਦੇ ਕਿ ਭਾਈ ਇਹ ਭਾਵੇਂ ਇਹਨੂੰ ਆਪਾਂ ਲੋਅਰ ਐਚ ਪੀ ਤੇ ਚਲਾਉਣਾ ਚਲਾ ਸਕਦੇ ਆ।
ਇਹ ਸੱਠ ਮੰਨ ਲਾ ਜੇ ਕਿਤੇ ਤੁਸੀਂ ਖਾਲੀ ਟਰਾਲੀ ਤੇ ਜਾ ਰਹੇ, ਤੁਸੀਂ ਉਹਨੂੰ ਛੋਟੇ ਹਾਰਸ ਪਾਵਰ ਬਣਾ ਲਓ, ਜੇ ਥੋੜਾ ਲੋਡ ਲੱਦਿਆ ਥੋੜਾ ਸੈਂਟਰ 'ਚ ਕਰ ਲਓ ਉਹਨੂੰ।
ਕਿਹੜੀ ਕਿਹੜੀ ਐਚ ਪੀ ਹੈਗੀ ਇਹ 'ਚ ਇਸ ਟਾਈਮ?
ਇਹ 'ਚ ਪੰਤਾਲੀ, ਪੰਜਾਹ ਤੇ ਸੱਠ,
ਪੰਤਾਲੀ, ਪੰਜਾਹ ਤੇ ਸੱਠ। ਹੁਣ ਮੰਨ ਲਓ ਪਿੱਛੇ ਰੀਪਰ ਪਾਇਆ ਇਸ ਟਾਈਮ ਸੱਠ ਲਾਇਆ, ਜੇ ਮੰਨ ਲਓ ਇਹੀ ਪੰਜਾਹ ਤੇ ਚਲਾਉਣਾ ਹੋਵੇ
ਪੰਤਾਲੀ, ਪੰਜਾਹ, ਸੱਠ। ਹਾਂ, ਪੰਜਾਹ ਤੇ ਚਲਾ ਸਕਦੇ ਤੁਸੀਂ, ਨਾੜ ਤੁਹਾਡਾ ਵਧੀਆ ਸੁੱਕਾ ਹੋਵੇ ਤੇ ਚੱਲੂਗਾ, ਬੜਾ ਫਸਟ ਕਲਾਸ ਚੱਲਦਾ ਹੀ ਚਲਾਇਆ ਇਹਨੂੰ।
ਚੱਲਦਾ? ਇਹ ਇਹ ਟਰਾਲੀ ਕਿੰਨੇ ਫੁੱਟ ਪਾਈ ਉਹ ਆ?
ਇਹ ਟਰਾਲੀ ਹੈਗੀ ਆ ਚੌਦਾਂ ਬਾਈ ਸਵਾ ਸੱਤ, ਛੇ ਫੁੱਟ ਸਵਾ ਛੇ ਫੁੱਟ ਜੇ ਇਹਦੀ ਹਾਈਟ ਹੈ।
ਹਾਂਜੀ। ਆ ਟਰਾਲਾ ਹਨਾ, ਮਾਲ ਮਾਲਵੇ ਵਾਲੇ ਦਾ ਟਰਾਲਾ ਹੈ।
ਟਰਾਲਾ ਟਰਾਲਾ ਗਿਣ ਸਕਦੇ, ਟਰਾਲੀ ਨਹੀਂ ਗਿਣ ਸਕਦੇ। ਮਾਲਵੇ ਵਾਲਿਆਂ ਦਾ ਟਰਾਲਾ ਤੇ ਦਸ ਤੋਂ ਬਾਰਾਂ ਕੁਇੰਟਲ ਇਹ 'ਚ ਤੂੜੀ ਪੈਂਦੀ ਹੈ, ਜੇ ਤਾਂ ਸ਼ੁਰੂ ਸ਼ੁਰੂ ਜਾਂ ਤੇਰਾਂ ਵੀ ਪੈ ਜਾਂਦੀ ਹੈ।
ਮੰਨ ਲਓ ਟਰੈਕਟਰ ਦਾ ਆਪਾਂ ਨਾਂ ਨਹੀਂ ਲੈਂਦੇ, ਟਰੈਕਟਰ ਤੁਹਾਡੇ ਘਰੇ ਦੂਜਾ ਵੀ ਖੜਾ ਹੈ ਹਨਾ, ਜੇ ਆਪਾਂ ਇਹਦੀ ਜਗ੍ਹਾ ਉਹ ਲਾਇਆ ਹੁੰਦਾ ਤਾਂ ਟਾਈਮ ਦਾ ਫਰਕ ਕਿੰਨਾ ਕੁ ਪਾਉਂਦਾ ਇਹ?
ਹਾਂ, ਦੂਜਾ ਵੀ ਖੜਾ। ਟਾਈਮ ਦਾ ਉਹ ਟਰੈਕਟਰ ਆਪਣੇ ਕੋ ਵੱਡਾ, ਇੱਕ ਦੇ ਸਾਲਾ ਤੇਲ ਹੀ ਨਹੀਂ ਆਪਾਂ ਨੂੰ ਵਾਰਾ ਖਾਣਾ ਉਹਦਾ, ਤੇ ਇਹ ਮੇਰਾ ਸਾਢੇ ਕੁ ਤਿੰਨ ਚਾਰ ਲੀਟਰ 'ਚ ਟਰਾਲੀ ਬਣਾ ਦਿੰਦਾ ਤੇ ਉਹਨੇ ਖਾਣਾ ਛੇ ਸੱਤ।
ਹਾਂਜੀ। ਹਾਂਜੀ। ਇਹ ਸਾਢੇ ਤਿੰਨ ਚਾਰ ਲੀਟਰ, ਇਹ ਸਾਢੇ ਤਿੰਨ ਚਾਰ ਲੀਟਰ ਚ ਕੱਢ ਜਾਂਦਾ,
ਹਾਂਜੀ, ਸਾਢੇ ਤਿੰਨ ਚਾਰ 'ਚ ਜਿੱਦਾਂ ਦਾ ਮਰਜ਼ੀ ਲੋਨ ਹੋਵੇ, ਗਿੱਲਾ ਹੋਵੇ, ਇਹਨੇ ਸਾਢੇ ਤਿੰਨ ਚਾਰ ਦੇ ਵਿੱਚ ਬਣਾ ਦੇਣੀ।
ਤੇ ਉਹ ਕਿੰਨੇ ਚ ਕੱਢਦਾ ਸੀਗਾ ਫਿਰ?
ਜਿਹੜਾ ਸਾਡੇ ਕੋਲ ਪਹਿਲਾਂ ਸੱਠ ਪਚਵੰਜਾ ਸੀ ਸੁਪਰ ਮੈਕਸ, ਉਹ ਸਾਢੇ ਪੰਜ, ਪੰਜ, ਛੇ ਵੀ ਛਕ ਜਾਂਦਾ ਸੀ,
ਹਾਂਜੀ। ਹਾਂਜੀ। ਅੱਛਾ, ਉਹ ਤਾਂ ਡਬਲ ਚੱਲ ਗਿਆ ਇਹਦੇ ਨਾਲੋਂ ਹੈ।
ਉਹ ਉਹ ਡਬਲ ਜਾਂਦਾ ਸੀ। ਇਹ ਟਰੈਕਟਰ ਦੇ ਵਿੱਚ ਹੁਣ ਇਹ ਨਹੀਂ ਪਤਾ ਸਾਲਾ ਕੀ ਪਾਇਆ ਇਹਨਾਂ ਨੇ, ਪਰ ਪਾਇਆ ਹੈਗਾ ਜ਼ਰੂਰ, ਕੁਝ ਨਾ ਕੁਝ ਨਾ ਪਾਇਆ ਇਹਨਾਂ ਨੇ ਪਾਇਆ ਹੈਗਾ ਵਿੱਚ।
ਕੁਛ ਨਾ ਕੁਛ ਪਾ ਗਿਆ। ਆਹਾ। ਤੇ ਟਾਈਮ ਕਿੰਨਾ ਲਾਉਂਦਾ ਇਸ ਟਾਈਮ ਆਹ ਟਰਾਲੀ ਭਰਨੇ ਨੂੰ ਪੂਰੀ? ਇਹ ਹੈਗੀ ਉੱਪਰ ਛੇ ਫੁੱਟ ਕਿ ਸੱਤ ਫੁੱਟ ਉੱਤੇ?
ਇਹ ਸਵਾ ਛੇ ਫੁੱਟ ਹੈ, ਇਹਨੂੰ ਪੈਂਤੀ ਕੁ ਮਿੰਟ ਲਾਊਗਾ, ਡਿਪੈਂਡ ਹੈ ਤੁਹਾਡਾ ਨਾੜ ਕਿੱਦਾਂ ਦਾ।
ਸਵਾ ਛੇ ਫੁੱਟ ਹੈ ਇਹ। ਹਾਂਜੀ।
ਜੇ ਨਾੜ ਤੇ ਪੂਰਾ ਵਧੀਆ ਲੱਗਾ ਹੋਇਆ, ਸੁੱਕਾ ਨਾੜ ਹੈ, ਫਿਰ ਉਹ ਸੰਘਣਾ ਵੀ ਹੈ।
ਸੁੱਕਾ ਜਮਾ ਹੀ ਹੈ।
ਜੇ ਹੁਣ ਵਿਰਲਾ ਆਵੇ ਤੇ ਉੱਥੇ ਪੰਜਾਹ ਮਿੰਟ ਤੇ ਲੱਗਣੇ ਲੱਗਣੇ ਆ, ਤੇ ਜੇ ਤੁਹਾਡਾ ਨਾੜ ਵਧੀਆ ਫਿਰ ਤੀਹ ਪੈਂਤੀ ਮਿੰਟ ਦੇ ਵਿੱਚ ਟਰਾਲੀ ਭਰ ਕਰ ਦਿੰਦਾ, ਫੁੱਲ ਕਰ ਦਿੰਦਾ ਜੀ।
ਹਾਂਜੀ ਹਾਂਜੀ। ਤੀਹ ਪੈਂਤੀ ਮਿੰਟ ਦੇ ਵਿੱਚ ਕਰ ਦਿੰਦਾ ਉਹ ਨਾ। ਇਹ ਚ ਗੇਅਰ ਕਿਹੜੇ ਕਿਹੜੇ ਲੱਗੇ ਉਹ ਤਾਂ? ਉਹ ਜਿੱਦਾਂ ਮੈਂ ਇੱਕ ਸੱਠ ਦੀ ਕਰਕੇ ਆਇਆ ਸੀ ਵੀਡੀਓ, ਉਹਦੇ ਚ ਉਹ ਝੋਟਾ ਘੋੜਾ ਗੇਅਰ ਵੀ ਲਾਇਆ ਉਹਨੇ, A B C D ਵੀ ਲੱਗਿਆ ਆ। ਇਹਦੇ ਵਿੱਚ ਵੀ ਉਹ ਸਿਸਟਮ ਹੀ ਆ ਕਿ ਇਹ ਤੋਂ ਡਿਫਰੈਂਟ ਆ ਕੁਝ?
ਨਹੀਂ, ਇਹ 'ਚ ਸਾਰਾ ਸਿਸਟਮ ਉਹੀ ਹੈ, ਸਿਰਫ ਜਿੱਦਾਂ ਹੁਣ ਕਲੱਚ ਸਿਸਟਮ ਉਹਨਾਂ ਨੇ ਇੱਕ ਅਲੱਗ ਕਰ ਦਿੱਤਾ, ਡਬਲ ਕਲੱਚ, ਵੀ ਇਹਨੂੰ ਕਲੱਚ ਨੂੰ ਨੱਪਣਾ ਨਹੀਂ ਪੈਂਦਾ।
ਹਾਂਜੀ।
ਜਿੱਦਾਂ ਪੁਲੀ ਵਾਲਾ ਗੇਅਰ ਪਾਉਣਾ ਤੇ ਉਹਨੂੰ, ਹਾਂਜੀ, ਇਹ ਦੇ ਦਿੱਤਾ, ਇਹਨੂੰ ਗਾਂਹ ਕਰਕੇ ਕਲੱਚ ਨਾ ਆਹ ਕਲੱਚ ਨਹੀਂ ਨੱਪਣਾ ਪੈਣਾ ਤੇ ਨਾ ਟਰੈਕਟਰ ਨੂੰ ਕਲੱਚ ਦੇਣਾ ਪੈਣਾ ਕੋਈ।
ਆ ਆ ਆ ਦੇ ਤਾਂ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ।
ਗੇਅਰ ਤੁਸੀਂ ਛੋਟਾ ਕਰ ਲਓ, ਡੇਢ 'ਚ ਕਰ ਲਓ, ਦੋ 'ਚ ਕਰ ਲਓ, ਜਿੱਥੇ ਕਿ ਤੁਹਾਡਾ ਸੈੱਟ ਪੈਂਦਾ ਵੀ ਚੱਲ ਠੀਕ ਹੈ ਯਾਰ, ਟਰੈਕਟਰ ਮੇਰਾ ਖਿਚਾਈ ਕਰੀ ਜਾਂਦਾ, ਤੇ ਉਸ ਤਰੀਕੇ ਨਾਲ।
ਹਾਂ ਹਾਂ। ਮੈਂ ਇਹ ਜਿਹੜਾ ਝੋਟਾ ਤੇ ਉਹ ਘੋੜਾ ਗੇਅਰ ਆ, ਜਿਹੜੇ ਬੰਦੇ ਜਿਨ੍ਹਾਂ ਦੇ ਟਰੈਕਟਰ 'ਚ ਲੱਗਿਆ ਨਹੀਂ ਹਨਾ, ਉਹ ਬੰਦਿਆਂ ਨੂੰ ਜੇ ਆਪਾਂ ਦੱਸਣਾ ਹੋਵੇ ਬਾਈ ਜੀ ਇਹਦਾ ਫਾਇਦਾ ਸਾਨੂੰ ਕੀ ਹੁੰਦਾ ਗੇਅਰ ਦਾ? ਹੁਣ ਤੁਸੀਂ ਤਾਂ ਤੁਸੀਂ ਤਾਂ ਚਲਾਉਂਦੇ ਕਿੰਨਾ ਬਾਹਰ ਹੈ ਟਰੈਕਟਰ ਇਸ ਟਾਈਮ?
ਫਾਇਦਾ ਇਹ ਮੇਰਾ ਇੱਕ ਸੌ ਸੱਤਰ ਇਕਹੱਤਰ ਘੰਟੇ ਚੱਲ ਗਿਆ ਆ, ਪੂਰੀ ਆਪਣੀ ਤਸੱਲੀ ਕਰ ਲਈ ਇਹਦੀ।
ਇੱਕ ਸੌ ਸੱਤਰ ਵਰਤ ਲੈ ਚੰਗੀ ਤਰ੍ਹਾਂ ਆਪਣੇ ਤੌਰ ਤੇ ਜਿੰਨਾ ਵਰਤ ਸਕ। ਫਿਰ ਉਹਦਾ ਫਾਇਦਾ ਕੀ ਹੋ ਗਿਆ ਗੇਅਰ ਦਾ?
ਉਹਦਾ ਫਾਇਦਾ ਇਹ ਹੈ ਵੀ ਮੰਨ ਲਾ ਹੁਣ ਤੁਸੀਂ ਸਵੇਰੇ ਆਉਂਦੇ ਗਿੱਲੇ ਨਾੜ 'ਚ ਲੱਗ ਗਏ, ਪਹਿਲੇ ਟਰੈਕਟਰ ਨੂੰ ਤੁਸੀਂ ਪਹਿਲੇ ਗੇਅਰ 'ਚ ਤੋਰ ਲਿਆ, ਟਰੈਕਟਰ ਲੋਡ ਲਈ ਜਾਂਦਾ, ਉਹਨੂੰ ਥੋੜ੍ਹਾ ਘੋੜਾ ਇਹਦਾ ਗੇਅਰ ਪਾ ਦਿਓ, ਝੋਟਾ ਗੇਅਰ ਪਾਤਾ, ਇਹਨੇ ਤੁਰਿਆ ਜਾਣਾ, ਟਰਾਲੀ ਤੁਹਾਡੀ ਤਾਂ ਪੰਜ ਮਿੰਟ ਵੱਧ ਲੱਗ ਜੂ, ਕੰਮ ਕਰੀ ਜਾਊ ਤੁਹਾਡਾ।
ਹਾਂਜੀ ਹਾਂਜੀ ਹਾਂਜੀ। ਹੂੰ।
ਇੰਨਾ ਫਾਇਦਾ ਉਹਦਾ, ਉਹ ਫਾਇਦਾ ਹੈਗਾ।
ਅੱਛਾ, ਉਹਦਾ ਉਹ ਫਾਇਦਾ ਹੈਗਾ ਆ।
ਮੰਨ ਲਾ ਹੁਣ ਦੁਪਹਿਰ ਚੱਲੀ ਪਈ ਹੈ ਤੇ ਤੁਸੀਂ ਦੂਜੇ ਗੇਅਰ 'ਚ ਲਾ ਲਿਆ, ਦੂਜੇ ਗੇਅਰ 'ਚ ਲਾ ਲਿਆ, ਟਰੈਕਟਰ ਲੋਡ ਲੈ ਰਿਹਾ, ਉਹਨੂੰ ਸਾਲੇ ਨੂੰ ਗਾਂਹ ਕਰ ਦਿਓ, ਖਿੱਚ ਦਿਓ, ਝੋਟਾ ਗੇਅਰ ਲਾ ਦਿਓ, ਡੇਢ ਗੇਅਰ 'ਚ ਹੋ ਗਿਆ ਤੇ ਟਰੈਕਟਰ ਤੁਹਾਡੀ ਤੋਰਾ ਵੱਧ ਗਿਆ ਉਹਦਾ, ਇੱਕ ਜੋ ਡੇਢ 'ਚ ਆ ਗਿਆ, ਤੇ ਇਹ ਫਾਇਦਾ ਉਹਦਾ।
ਹਾਂਜੀ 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 ਹਾਂਜੀ। ਹੂੰ। ਹਾਂ, ਇਹ ਟਾਇਰ ਬਦਲੀ ਕੀਤੇ ਤੇ ਜਦੋਂ ਏਜੰਸੀ ਲਿਆਂਦਾ ਕਿ ਨਹੀਂ?
ਨਹੀਂ, ਟਾਇਰ ਨਹੀਂ ਮੈਂ ਬਦਲੀ ਕੀਤੇ, ਟਾਇਰ ਮੇਰੇ ਉਹੀ ਸੋਲਾਂ ਦੇ ਆ।
ਆਪਣੇ ਤਾਂ ਸਾਰਿਆਂ ਨੂੰ ਆਦਤ ਆ ਕਿ ਜਦੋਂ ਲਿਆਈਏ ਮਾੜਾ ਜਿਹਾ ਟਾਇਰ ਸਾਈਜ਼ ਵੱਡਾ ਕਰ ਦਈਏ।
ਯਾਰ ਮੇਰੀ ਕੋਈ ਸੋਚਣੀ ਹੋਰ ਹੈ, ਜਿੱਦਾਂ ਦੀ ਇੰਜੀਨੀਅਰ ਦੀ ਉਦਾਂ ਦੀ ਹੈ।
ਹਾਂਜੀ। ਤੁਸੀਂ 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 ਥੋੜੇ ਜਿਹਾ ਅੰਗਰੇਜ਼ਾਂ ਵਾਂਗੂ ਸੋਚਦੇ ਆ।
ਆ ਵੀ ਉਹ ਇਹ ਤੇ ਓਵਰਲੋਡ ਪਾਵਾਂਗੇ, ਹਿੱਸੇ ਤੇ ਜ਼ੋਰ ਪਊ, ਹਿੱਸਾ ਟੁੱਟੂ, ਗੇਅਰ ਟੁੱਟੂ, ਤੇ ਉਹਦਾ ਕੀ ਫਾਇਦਾ ਹੋਊਗਾ ਆਪਾਂ ਨੂੰ?
ਹੂੰ।
ਨੁਕਸਾਨ ਤੇ ਆਪਣਾ ਹੀ ਹੋਣਾ।
ਹਾਂਜੀ।
ਪਾਉਣੇ ਮੁੰਡੇ ਖੁੰਡੇ ਸ਼ੌਂਕ ਲਾਉਂਦੇ ਕਰਦੇ ਆ, ਕਰੋ,
ਉਹਦਾ ਫਾਇਦਾ ਹੁੰਦਾ ਉਦਾਂ?
ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂ ਗਾ। ਮੈਂ ਜੇ ਹੁੰਦਾ ਹੋਊਗਾ ਤੇ ਅਸੀਂ ਸ਼ੌਂਕੀ ਤੇ ਮੈਂ ਵੀ ਬੜਾ ਟਰੈਕਟਰ ਰੱਖਣ ਦਾ ਮੈਂ ਬਹੁਤ ਸ਼ੌਂਕੀ ਹਾਂ, ਤੇ ਮੈਂ ਹਰ ਤਰ੍ਹਾਂ ਦਾ ਵੀ ਵਰਤਿਆ ਵੀ ਹੈ, ਟਰੈਕਟਰ ਵੀ ਵਰਤਿਆ, ਪਰ ਜੋ ਨਜ਼ਾਰਾ ਇੱਥੇ ਆ ਰਿਹਾ ਨਹੀਂ ਆਇਆ ਉਹਨਾਂ ਤੇ ਕਿਸੇ ਤੇ ਵੀ।
ਹਾਂਜੀ ਹਾਂਜੀ। ਹਾਂ। ਹਾਂਜੀ।
ਹਾਂ
ਹਾਂ, ਇੱਕ ਨਾ ਮੈਨੂੰ ਮੈਂ ਇਹ ਇਹਦਾ ਉਹ ਚੈੱਕ ਕੀਤਾ ਸੀ, ਇੱਕ ਇਹਦੇ ਚ ਲੋਕੇਸ਼ਨ ਪਤਾ ਲੱਗ ਜਾਂਦੀ ਆ ਆਪਣਾ ਟਰੈਕਟਰ ਕਿੱਥੇ ਆ।
ਹਾਂ, ਉਹ 'ਚ ਇਹ 'ਚ ਸਿਸਟਮ ਲੱਗਾ ਹੋਇਆ, ਮੇਰੇ ਫੋਨ ਤੇ ਇਹਦਾ ਪਤਾ ਲੱਗ ਜਾਂਦਾ ਵੀ ਕਿੱਥੇ ਚੱਲ ਰਿਹਾ, ਤੇ ਆਹ ਫੜਾਤਾ,
ਅੱਛਾ, ਬਗਾਨੇ ਬੰਦੇ ਨੂੰ ਫੜਾਤਾ ਟਰੈਕਟਰ। ਅੱਛਾ, ਆਪਾਂ ਫੋਨ ਤੇ ਚੈੱਕ ਕਰ ਸਕਦੇ ਜੇ ਅਗਲਾ ਸਾਨੂੰ ਝੂਠ ਮਾਰ ਗਿਆ ਮੈਂ ਟਰੈਕਟਰ ਲੈ ਕੇ ਕਿਤੇ, ਬਈ ਮੈਂ ਤਾਂ ਇੱਥੇ ਖੜਿਆ ਆ।
ਤੇ ਆਪਾਂ ਚੈੱਕ ਕਰਕੇ ਨਾਲ ਹੀ ਫੋਨ ਆ, ਪੁੱਤ ਤੂੰ ਤੇ ਲੋਕੇਸ਼ਨ ਫਲਾਨੀ ਦੱਸਣ ਦੇ ਆ ਤੇ ਤੂੰ ਖੜਾ ਕਿਤੇ ਹੈ, ਟਰੈਕਟਰ ਕਿਤੇ ਹੋਰ ਦੱਸਣ
ਅੱਛਾ, ਟਰੈਕਟਰ ਕੁਛ ਹੋਰ ਦੱਸਦਾ ਆ, ਫਿਰ ਆਪਾਂ ਟਰੈਕ ਕਰਕੇ ਸਿੱਧਾ ਜਾ ਸਕਦੇ ਹਾਂ ਉੱਥੇ।
ਜਾ ਸਕਦੇ ਉੱਥੇ।
ਹਾਂ
ਜੇ ਮੰਨ ਲਾ ਕੋਈ ਚੋਰੀ ਹੋ ਜੇ, ਚਪੱਟੀ ਹੋ ਜੇ, ਤੇ ਤੁਸੀਂ ਆਪਣੀ ਐਪ ਖੋਲੋ ਤੇ ਤੁਹਾਨੂੰ ਟਰੈਕਟਰ ਦੀ ਲੋਕੇਸ਼ਨ ਤੇ ਲੱਭਦੀ ਰਹੂਗੀ ਨਾ।
ਹਾਂਜੀ ਹਾਂਜੀ।
ਤੇ ਮੈਂ ਪਹਿਲਾਂ ਵੈਸੇ ਜਿਹੜੇ ਪਹਿਲਾਂ ਰੱਖੇ ਉਹ ਤੇ ਜੀਪੀਐਸ ਲਵਾਏ ਹੋਏ ਸੀ, ਉਹ ਤੇ ਆਪ ਲਵਾਏ ਸੀ, ਉਹਦਾ ਤਿੰਨ ਹਜ਼ਾਰ ਸਾਲ ਦਾ ਖਰਚਾ ਸੀ, ਇਹਦਾ ਉਹ ਵੀ ਖਰਚਾ ਮੁੱਕ ਗਿਆ।
ਉਹ ਤੇ ਆਪ ਲਵਾਏ ਸੀਗੇ।
ਜੇ ਮੰਨ ਲਾ ਦਸ ਸਾਲ ਚਲਾਇਆ ਆਪਾਂ ਤੇ ਤਿੰਨ ਲੱਖ ਸੱਠ ਹਜ਼ਾਰ ਤੇ ਆਪਾਂ ਨੂੰ ਇਹੋ ਬਚ ਗਿਆ।
ਇਹ ਇਹ ਹਾਂਜੀ।
ਹੈਂ।
ਹਾਂ ਹਾਂ।
ਤੇ ਬਾਕੀ ਸ਼ੌਂਕ ਦਾ ਮੁੱਲ ਕੋਈ ਨਹੀਂ।
ਹਾਂਜੀ।
ਤੇ ਚੀਜ਼ ਜਿਹੜੀ ਕਹਿਣ ਦਾ ਮਤਲਬ ਉਹਨਾਂ ਨੇ ਪੇਸ਼ ਕੀਤੀ ਹੈ, ਸਾਨੂੰ ਵਾਹ ਕੇ ਦੇਖਣਾ ਚਾਹੀਦਾ ਵੀ ਠੀਕ ਹੈ, ਵਾਕਿਆ ਵਧੀਆ ਚੀਜ਼ ਲੱਗ ਰਹੀ ਹੈ ਜਾਂ ਕਿੱਦਾਂ।
ਹੂੰ। ਹਾਂਜੀ। ਹਾਂ ਹਾਂ, ਉਹ ਪਿੰਡ 'ਚ ਕਿੰਨੇ ਜਿੱਦਾਂ ਆਪਣੇ ਜ਼ਿਮੀਂਦਾਰਾਂ ਦੇ ਤਾਂ ਚਲੋ ਸਾਰਿਆਂ ਦੇ ਆਹੀ ਚੀਜ਼ ਹੁੰਦੀ, ਭਾਵੇਂ ਨਾ ਅਸੀਂ ਨਿੱਕੀ ਤੋਂ ਨਿੱਕੀ ਚੀਜ਼ ਘਰੇ ਸੰਦ ਲੈ ਕੇ ਆਈਏ ਆਪਦੇ, ਕੋਈ ਵੀ ਸਾਰੇ ਜ਼ਿਮੀਂਦਾਰ ਦੇਖਣ ਆਉਂਦੇ ਆ, ਜਾਂ ਬਾਈ ਲੰਘਦੇ ਵੜਦੇ ਨੂੰ ਪੁੱਛਦਾ ਜ਼ਰੂਰ ਆ ਬਾਈ ਲਿਆਂਦਾ ਸੀਗਾ ਹੈ, ਦੇਖਣ ਕਿੰਨੇ ਕੁ ਜਾਣੇ ਆਉ- ਆਉਂਦੇ ਇਹਨੂੰ ਉਹਦਾ।
ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂਗਾ, ਮੇਰੇ ਟਰੈਕਟਰ ਨੂੰ ਸਾਰੇ ਦੇਖਣ ਆਉਂਦੇ ਆ, ਪਿੰਡ ਦੇ, ਇਲਾਕੇ ਦੇ।
ਹਾਂਜੀ।
ਮੇਰਾ ਟਰੈਕਟਰ ਲੰਘਦਾ ਹੋਵੇ ਰਾਤ ਨੂੰ, ਉਹ ਤੇ ਸਾਲੀਆਂ ਲਾਈਟਾਂ ਹੀ ਇੰਨੀਆਂ ਲੱਗੀਆਂ, ਉਹ ਕਹਿਣਗੇ ਉਹ ਬਿੱਟੂ ਦਾ ਟਰੈਕਟਰ ਜਾਂਦਾ ਬਈ।
ਹਾਂਜੀ।
ਹੋਰ ਨਹੀਂ ਮੈਨੂੰ ਕਿਸੇ ਦਾ ਪਤਾ ਵੀ ਆਉਂਦੇ ਕਿ ਨਹੀਂ। ਰਾਹ ਗਲੀ ਵੀ ਖੜਨ ਕਰ ਯਾਰ ਖਿਲਾਰੀ ਓਏ, ਉਹੀ ਆ ਇਹਦਾ ਆਹ ਦੇਖਣਾ ਸੀ, ਉਹ ਦੇਖਣਾ। ਸ਼ੌਂਕ ਹੈ, ਸ਼ੌਂਕ ਜਿੰਨਾ ਮਰਜ਼ੀ ਪੂਰਾ ਕਰ ਲਓ।
ਆਹ ਚਲਾ ਕੇ ਦੇਖ ਲਿਆ ਉਹਦੇ ਪਿੰਡ ਨੇ ਕਿ ਨਹੀਂ?
ਪਿੰਡ ਨੂੰ ਮੈਂ ਬਹਿਣ ਨਹੀਂ ਦਿੰਦਾ ਯਾਰ ਕਿਸੇ ਨੂੰ, ਇੱਕ ਨੌਕਰ ਤੋਂ ਬਗੈਰ ਨਹੀਂ ਮੈਂ ਕਿਸੇ ਨੂੰ ਬਹਿਣ ਦਿੰਦਾ ਯਾਰ।
ਹੈ ਕਾਹਤੋਂ?
ਹੁਣ ਕਿਸੇ ਦੀ ਕਿਸੇ ਤਰ੍ਹਾਂ ਦੀ ਚਲਾਈ ਹੈ, ਕਿਸੇ ਦੀ ਕਿਸੇ ਤਰ੍ਹਾਂ ਦੀ ਹੈ, ਮਾਰੂਗਾ ਰੇਸ ਮਾਰੂਗਾ, ਗੇਅਰ ਮਾਰੂ, ਸਾਲਾ ਕੋਈ ਤੋੜ ਕੇ ਮੇਰੇ ਹੱਥ 'ਚ ਫੜਾ ਦੂਗਾ।
ਹਾਂਜੀ। ਹੂੰ। ਆਹਾ।
ਤੇ ਮੈਂ ਇਸ ਕਰਕੇ ਨਹੀਂ ਦਿੰਦਾ ਕਿਸੇ ਨੂੰ।
ਅੱਛਾ।
ਆਪਣਾ ਆਪਣਾ ਹੀ ਰੱਖਿਆ ਮੁੰਡਾ ਮੇਰੇ ਕੋਲ ਨੌਕਰ ਹੈ ਲੱਖੀ, ਉਹੀ ਜ਼ਿਆਦਾ ਚਲਾਉਂਦਾ ਤੇ ਉਹਨੇ ਚਲਾਉਣਾ ਜਾਂ ਮੈਂ ਚਲਾਉਣਾ।
ਹਾਂਜੀ। ਹੂੰ। ਆਹਾ। ਹੁਣ ਆ ਇੱਕ ਇੱਕ ਇਹ ਕਿੰਨੇ ਚੱਕਰ ਤੇ ਚੱਲਦਾ ਪਿਆ ਇਸ ਟਾਈਮ ਮਸ਼ੀਨ ਜਿਹੜੀ ਚਲਾਉਣੇ ਪਏ ਆ?
ਇਹ ਇਸ ਵੇਲੇ ਪੰਦਰਾਂ ਸੌ ਆਰ ਪੀ ਐਮ ਤੇ ਚੱਲਦਾ ਪਿਆ।
ਮੰਨ ਲਓ ਪੰਦਰਾਂ ਸੌ ਚੱਕਰ ਤੇ ਚਲਾਉਣੇ ਆ, ਜਦੋਂ ਆਪਾਂ ਸਿੱਟ ਦਿੰਨੇ ਇੱਕ ਆਰ ਪੀ ਐਮ ਸਿੱਟਦਾ ਕਿ ਨਹੀਂ?
ਨਹੀਂ, ਆਰ ਪੀ ਐਮ ਨਹੀਂ ਤੋੜਦਾ ਇਹ, ਇਹ ਟਰੈਕਟਰ ਨਹੀਂ ਤੋੜਦਾ। ਤੋੜਦੇ ਆ ਕਈ ਸੌ ਤੋੜਦੇ, ਕਈ ਦੋ ਸੌ ਤੋੜਦੇ, ਤੋੜ ਨਹੀਂ, ਇਹ ਨਹੀਂ ਤੋੜਦਾ।
ਹਾਂ, ਮੈਂ ਕਹਿੰਦਾ ਸੌ, ਡੇਢ ਸੌ, ਦੋ ਸੌ ਵੀ ਤੋੜ ਜਾਂ ਤਿੰਨ ਸੌ ਵੀ ਤੋੜ ਜਾਂਦੇ ਹੋਣਗੇ।
ਇਹ ਪੰਦਰਾਂ ਸੌ ਤੇ ਕਰਤੇ ਤੁਸੀਂ, ਇੱਕ ਵਾਰੀ ਘੁੱਗੀ ਨੱਪਦੀ ਇਹਦੀ।
ਹਾਂਜੀ।
ਯਾਰ ਸੱਠ ਐਚ ਪੀ ਟਰੈਕਟਰ ਹੈ, ਸਾਲੇ ਨੇ ਓਵਰਲੋਡ ਚੱਲਣਾ ਹੀ ਨਹੀਂ, ਇਹਨੇ ਆਰ ਪੀ ਐਮ ਕੀ ਤੋੜਨੇ।
ਹੂੰ। ਹੂੰ।
ਹੁਣ ਇਹੋ ਬੱਚੀ ਜੀ ਦੇ ਮਗਰ ਪਾ ਦਈਏ ਤੇ ਆਰ ਪੀ ਐਮ ਤੇ ਤੋੜੂਗਾ ਹੀ ਨਾ, ਪੰਤਾਲੀ ਤੇ ਪਾ ਦਈਏ ਫਿਰ ਆਰ ਪੀ ਐਮ ਤੇ ਤੋੜੂਗਾ, ਉਹ ਤੋੜੂਗਾ, ਇਹ ਨਹੀਂ ਤੋੜੂਗਾ।
ਜੇ ਮੰਨ ਲਓ ਉਹੀ ਉਹੀ ਪੰਤਾਲੀ ਦੇ ਪਾ ਦਈਏ, ਪੰਜਾਹ ਦੇ ਪਾ, ਅੱਛਾ ਉਹ ਉਹ ਤੋੜੂਗਾ ਆਰ ਪੀ ਐਮ ਹੈ। ਹੂੰ।
ਇਹ ਮੇਰੇ ਮੇਰੇ ਹਿਸਾਬ ਨਾਲ ਨਹੀਂ ਤੋੜੂ, ਜਿੰਨਾ ਕਿ ਮੇਰਾ ਮੈਂ ਆਪਣਾ ਤਜਰਬਾ ਜਾਂ ਤੇ ਉਹਦੇ ਹਿਸਾਬ ਨਾਲ ਨਹੀਂ ਤੋੜੂਗਾ।
ਹੂੰ। ਹੂੰ। ਇਸ ਟਾਈਮ ਤਾਂ ਮੰਨ ਲਓ ਰੀਪਰ ਪਾਇਆ, ਕੀ ਕੀ ਪਾ ਕੇ ਦੇਖ ਲਏ ਇਹਦੇ ਮਗਰ ਆਪਾਂ ਉੱਦਾਂ ਹੁਣ ਤੇ?
ਇਹਦੇ ਮਗਰ ਮੈਂ ਬਾਈ ਤਵੇ ਪਾ ਕੇ ਦੇਖ ਲਏ, ਬਾਈ ਬਾਈ ਪਾ ਕੇ ਪੂਰਾ ਜਿੱਦਾਂ ਵੱਡੇ ਟਰੈਕਟਰ ਖਿੱਚਦੇ ਉਦਾਂ ਖਿੱਚਦਾ, ਭਜਾਉਂਦਾ, ਪੂਰਾ ਨਜ਼ਾਰਾ ਲੈਂਦਾ।
ਹਾਂਜੀ, ਕਿੰਨੇ? ਬਾਈ ਪਾ ਕੇ ਦੇਖ ਲਏ ਹੈ। ਆਹਾਂ।
ਸਿਰਫ ਇੱਕ ਥੋੜਾ ਜਿਹਾ ਹੀ ਆ ਵੇਟ ਜੇ ਮੈਂ ਪਾਏ ਆ ਵੀ ਥੋੜੇ ਸਲਿੱਪ ਸਲੁੱਪ ਘੱਟ ਕੱਢੇ, ਤੇ ਬਾਕੀ ਹਰ ਇੱਕ ਚੀਜ਼ ਮੈਂ ਵਰਤ ਕੇ ਦੇਖ ਲਈ ਇਹਨੂੰ।
ਹਾਂਜੀ। ਸੁਪਰ ਸੀਡਰ ਪਾ ਲਿਆ ਮਗਰ ਕੇ ਪਾਉਣਾ ਹਜੇ ਹੈ?
ਸੁਪਰ ਸੀਡਰ ਨਹੀਂ ਮੈਂ ਪਾਇਆ, ਰੂਟਾਵੀਟਰ ਪਾ ਕੇ ਦੇਖ ਲਿਆ ਹੈਗਾ ਮੈਂ ਨੌ ਫੁੱਟਾ
ਹਾਂ, ਕਿੰਨਾ ਫੁੱਟ ਪਾਇਆ ਉਹ? ਨੌ ਫੁੱਟਾ, ਬਾਰਾਂ ਵੀ ਫੜ ਲੂ ਇਹ ਤਾਂ।
ਬਾਰਾਂ, ਉਹ ਜਿੰਨਾ ਮਰਜ਼ੀ ਪਾਈ ਜਾ। ਹੁਣ ਜੇ ਮੰਨ ਲਓ ਚਾਲੀ ਕਿਲੋ ਚੱਕਣ ਵਾਲੇ ਨੂੰ ਕੁਆਂਟਲ ਚ ਕਹਾਂਗੇ ਤਾਂ ਕੁਛ ਨਾ ਕੁਛ ਤੇ ਉੱਤੇ ਲੋਡ ਪਊਗਾ।
ਹਾਂਜੀ। ਕੁਛ ਨਾ ਕੁਛ ਨਾ ਕੁਛ ਤਾਂ ਕਰੂਗਾ, ਪਰ ਬਾਰਾਂ ਬਾਰਾਂ ਚਲਾ ਲੂ, ਆਰਾਮ ਨਾਲ ਚਲਾਊਗਾ, ਆਰਾਮ ਨਾਲ ਚਲਾਊਗਾ।
ਚਲਾ ਲੂ ਚਲਾ ਲੂ ਚਲਾ ਲੂ ਚਲਾ ਲੂਗਾ। ਸੁਪਰ ਸੀਡਰ ਨੌ ਫੁੱਟਾ ਵੀ ਚਲਾਊਗਾ, ਜੇ ਹਿਸਾਬ ਨਾਲ ਅਸੀਂ ਇਹਨੂੰ ਦੇਖਿਆ ਹੈਗਾ ਨੌ ਫੁੱਟਾ ਉਹ ਆਪਣਾ ਅਸੀਂ ਚਲਾਉਂਦੇ ਹੈਗੇ, ਨੌ ਫੁੱਟਾ ਸੁਪਰ ਸੀਡਰ ਵੀ ਚਲਾਊ, ਸਤਾਰਾਂ ਹਲ ਵੀ ਖਿੱਚੂਗਾ, ਉਹ ਵੀ ਆਪਾਂ ਦੇਖਾਂਗੇ।
ਹਾਂਜੀ। ਹੂੰ ਹੂੰ। ਹਾਂਜੀ। ਹੂੰ।
ਸਤਾਰਾਂ ਹਲ ਖਿੱਚੂਗਾ, ਇਹ ਖਿੱਚੂਗਾ, ਆਪਣੇ ਹੈਗਾ ਖਿੱਚੂਗਾ, ਖਿੱਚੂਗਾ।
ਖਿੱਚੂਗਾ, ਆਪ ਆਪਣੇ ਆਪ ਨੂੰ ਹੈਗਾ ਕੌਨਫੀਡੈਂਸ ਕਰ ਲੂ। ਹੁਣ ਇਹ ਇਹ ਲਿਫਟ ਕਪੈਸਿਟੀ ਚੈੱਕ ਕਰ ਲਈ ਕਿੰਨੀ ਗਾ?
ਇਹਦੀ ਕਰ ਲਈ ਪੱਚੀ ਕੁਇੰਟਲ ਚੱਕਦਾ ਇਹ ਉਹ।
ਪੱਚੀ ਕੁਇੰਟਲ ਚੱਕਦਾ।
ਹਾਂ, ਅਸੀਂ ਆਪਣਾ ਉਹ ਬਣਾਇਆ ਇੱਕ ਖਾਦ ਖੂਦ ਲਈ ਜਾਂਦੀ, ਉਹ ਪਾ ਕੇ ਹੀ ਦੇਖ ਲਿਆ ਵੀ ਵਾਕਿਆ ਜੋ ਕੰਪਨੀ ਕਹਿੰਦੀ ਹੈ ਕਰਦਾ, ਉਹ
ਹੂੰ। ਆਪਣੇ ਵੱਲੋਂ ਤਾਂ ਕਰਦਾ ਟਰੈਕਟਰ ਪੂਰਾ ਹੈ।
ਕਰਦਾ ਕਰਦਾ ਕਰਦਾ।
ਅੱਛਾ, ਹੁਣ ਇਹਦੀ ਸਰਵਿਸ ਹੋਣੀ ਆ ਹਜੇ?
ਸਰਵਿਸ ਇੱਕ ਪੰਜਾਹ ਘੰਟੇ ਵਾਲੀ ਮੈਂ ਕਰਵਾਤੀ ਹੈ, ਉਹ ਕਰਤੀ ਹੈ।
ਕਰਤੀ ਆ।
ਹੁਣ ਇਹਦੀ ਪੰਜ ਸੌ ਸਾਢੇ ਪੰਜ ਸੌ ਤੇ ਹੋਣੀ ਹੈ ਜਿਹੜੀ ਅਗਲੀ ਸਰਵਿਸ ਹੋਣੀ ਹੈ, ਤੇ ਉਹ ਫਿਰ ਉਦੋਂ ਕਰਾਵਾਂਗੇ, ਨਾਲ ਹੀ ਇਹਦਾ ਤੇਲ ਬਦਲੀ ਕਰਾਂਗੇ।
ਅੱਛਾ। ਹਾਂਜੀ। ਹੂੰ।
ਚਲੋ ਐਂ ਕਰਦੇ ਆ, ਇੱਕ ਤੁਸੀਂ ਹੋਰ ਵੀ ਮੈਨੂੰ ਦੱਸਿਆ ਸੀ ਤੁਹਾਡੇ ਕੋਲ ਫਾਲੇ ਲਿਆਂਦੇ ਆ ਦੂਜੇ ਗੰਗਾ ਨਗਰ ਵਾਲੇ ਹੈਂ।
ਹਾਂ, ਮੈਂ ਮੈਂ ਇੱਕ ਫਾਲੇ ਆਂਦੇ ਆ।
ਹਾਂਜੀ।
ਹਾਂਜੀ, ਉਹ ਫਾਲੇ ਮੇਰੇ ਟੈਲਰ ਤੇ ਮੇਰੇ ਜਿਹੜੇ ਉਹ ਬਣੇ ਕਪੂਰਥਲੇ ਦੇ, ਰੋੜਾ ਇੰਡਸਟਰੀ ਦੇ, ਤੇ ਫਾਲੇ ਮੰਗਾਏ ਆ ਮੈਂ ਗੰਗਾ ਨਗਰ ਤੋਂ, ਤੇ ਉਹ ਦਿਖਾਵਾਂਗੇ ਤੁਹਾਨੂੰ ਵੀ ਉਹ ਕੰਮ ਕੀ ਕਰਦੇ ਆ।
ਹਾਂਜੀ। ਹਾਂਜੀ। ਹੂੰ ਹੂੰ।
ਤੇ ਆਉਣ ਵਾਲੇ ਟਾਈਮ 'ਚ ਸਾਰੇ ਹੈ।
ਹਾਂ, ਉਹ ਉਹ ਕਰਦੇ ਆ ਵੀਡੀਓ ਇੱਕ ਵਾਰੀ, ਉਹ ਵੀ ਕਰਨੀ ਆ ਆਪਾਂ ਨੇ। ਉਹ ਉਹ ਕੋਈ ਵੱਖਰੀ ਚੀਜ਼ ਆ।
ਹਾਂ, ਉਹ ਆਪਾਂ ਹਾਂ
ਮੈਂ ਤਾਂ ਐਂ ਮੈਂ ਅੰਕਲ ਜੀ ਕੋਲੇ ਗੇੜਾ ਮਾਰ ਜਾ ਕਰਨਾ ਹੁਣ ਆਪਾਂ ਨੂੰ ਨਾ, ਅੰਕਲ ਜੀ ਇੱਦਾਂ ਕਿ ਬਹੁਤ ਚੀਜ਼ਾਂ ਸਿਖਾ ਸਿਖਾਉਣਗੇ ਮੈਨੂੰ ਇੰਨਾ ਪਤਾ ਹੈ। ਆਪ ਮੈਨੂੰ ਵੀ ਸਿੱਖਣ ਨੂੰ ਮਿਲਣੀ ਆ, ਤੁਹਾਨੂੰ ਵੀ ਸਿੱਖਣ ਨੂੰ ਬਹੁਤ ਕੁਝ ਮਿਲੂਗਾ ਕਿ ਉਹ ਵਾਲੇ ਫਾਰਮਰ ਨੇ ਕਿ ਰਹਿੰਦੇ ਭਾਵੇਂ ਉਰੇ ਆ, ਸੋਚ ਇਹਨਾਂ ਦੀ ਉਹ ਆ ਕਿ ਬਾਹਰਲੇ ਫਾਰਮਰ ਵਾਲੀ ਆ ਹੈ।
ਹਾਂ
ਤਾਂ ਹਾਂਜੀ।
ਉਹ ਆ ਵੀ ਆਪਾਂ ਜੇ ਉਹਨਾਂ ਨਾਲ ਰਲਣਾ ਤੇ ਫੇਰ ਤੇ ਆਪਾਂ ਨੂੰ ਸੋਚ ਬਦਲੀ ਕਰਨੀ ਪਊ, ਨਹੀਂ ਤਾਂ ਜਿੱਥੇ ਆਪਾਂ ਫਸੇ ਆ, ਜਿਹੜੇ ਫਾਲਿਆਂ ਦੇ ਫਸੇ ਆ, ਫਸੇ ਰਹਾਂਗੇ ਉੱਥੇ ਹੀ।
ਹਾਂਜੀ। ਹਾਂ
ਤੇ ਉਹ ਸਾਡੀ ਸੋਚ ਨੂੰ ਤੇ ਥੋੜੀ ਬਦਲੀ ਕਰਨੀ ਪਊਗੀ ਜੇ ਗਾਂਹ ਵਧਣਾ।
ਹਾਂ, ਆਹ ਤਾਂ ਕਰ ਲਿਆ, ਹਾਂ ਆਹ ਤਾਂ ਕਰ ਲਿਆ ਹਨਾ,
ਤੇ ਇਹ ਕਰ ਲਿਆ, ਇਹ ਤੇ ਮੇਰੀ ਕਾਮਯਾਬ ਹੋ ਗਿਆ ਮੈਂ, ਇਹ 'ਚ ਮੈਂ ਕਾਮਯਾਬ ਹਾਂ, ਕਿਉਂਕਿ ਟਰੈਕਟਰ ਮੈਂ ਘੱਟੋ ਘੱਟ ਸੱਤ ਅੱਠ ਬਦਲੇ ਆ।
ਹੋ ਗਿਆ। ਹਾਂ। ਹਾਂਜੀ।
ਹੁਣ ਟਰੈਕਟਰ ਸਹੀ ਮਾਇਨਿਆਂ 'ਚ ਹੁਣ ਟਰੈਕਟਰ ਆ ਆਪਣੇ ਕਾਬੂ ਵੀ ਕਰੂ ਕੁਛ।
ਹੂੰ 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 ਹੂੰ।
ਬਾਕੀ ਆਉਣ ਵਾਲੇ ਟਾਈਮ ਦਾ ਪਤਾ ਲੱਗੂਗਾ ਵੀ ਕੀ ਕਰਦਾ ਕੀ ਨਹੀਂ ਕਰਦਾ।
ਹਾਂ, ਬਾਕੀ ਇਹ ਹੈ ਚਾਰ ਸਿਲੰਡਰ ਟਰੈਕਟਰ ਭਾਈ ਉਹ ਆ ਜਿਹਦੀਆਂ ਸਿਫਤਾਂ ਮੈਂ ਤਾਂ ਬਹੁਤ ਸੁਣੀਆਂ ਆ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਵੀਡੀਓ ਦਿਖਾਈਏ ਇੱਕ ਵਾਰੀ ਕਰਕੇ। ਤੇ ਬਾਕੀ ਹੁਣ ਇਦਾਂ ਕਿ ਪਿੰਡ ਅੰਕਲ ਜੀ ਹੈਗਾ ਨਿਜ਼ਾਮਪੁਰ, ਤੇ ਕਿਸੇ ਨੂੰ ਵੀ ਪੁੱਛ ਲਿਓ ਬਾਈ ਬਿੱਟੂ ਹੁਣਾਂ ਦੇ ਘਰੇ ਜਾਣਾ ਆ, ਜੇ ਟਰੈਕਟਰ ਕਿਸੇ ਨੇ ਆ ਕੇ ਦੇਖਣਾ ਹੋਵੇ ਹੈ, ਬਹੁਤੀ ਜਾਣਕਾਰੀ ਲੈਣੀ ਹੈ ਤਾਂ ਇਹਨਾਂ ਦੀ ਵੈਬਸਾਈਟ ਤੇ ਵੀ ਲੈ ਸਕਦੇ ਆ।
ਨਿਜ਼ਾਮਪੁਰ।
ਤੇ ਬਾਕੀ ਆਸ ਕਰਦੇ ਮਿੱਤਰੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਤੁਹਾਡੇ ਕੰਮ ਆਊਗੀ ਹੈ, ਤੇ ਆਹ Farmtrac ਵਾਲਿਆਂ ਦੇ ਵੀ ਕੰਮ ਆਊਗੀ। ਤੇ ਬਾਈ ਤੁਹਾਡਾ ਸਾਰਿਆਂ ਦਾ ਹੈ, ਤੇ ਬਾਪੂ ਤੁਹਾਡਾ ਸਮਾਂ ਦੇਣ ਲਈ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ ਜੀ।